ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ?
ਸਤਿ ਸ੍ਰੀ ਅਕਾਲ ਜੀ, ਸਭ ਠੀਕ ਠਾਕ।
ਆਜੋ ਇੱਕ ਵਾਰੀ ਮਿੱਤਰੋ, ਮੈਂ ਤੁਹਾਨੂੰ ਅੱਜ ਵਿਖਾਉਣਾ ਵਾ ਟਰੈਕਟਰ ਬਾਈ ਲਾਰਸ। ਬਾਈ ਲਾਰਸ ਟਰੈਕਟਰ ਦੇ ਬਾਰੇ ਜਾਣਨਾ ਅੱਜ ਆਪਾਂ। ਜੁੜ ਜੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜੇ। ਮੈਂ ਇਸ ਟਾਈਮ ਮੌਜੂਦ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਭੈਰੋ ਪੱਟੀ ਦੇ ਵਿੱਚ। ਭੈਰੋ ਪੱਟੀ ਪਿੰਡ ਹਰੀਨੌ ਦਾ ਨਾਲ ਪਿੰਡ ਆ ਤੇ ਇਹ ਪਿੰਡ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਤੇ ਮੈਂ ਇਸ ਟਾਈਮ ਸੁਖਮੇਲ ਸਿੰਘ ਸਾਬਕਾ ਬਲਾਕ ਸੰਮਤੀ ਮੈਂਬਰ ਬਾਈ ਦੇ ਘਰ ਦੇ ਵਿੱਚ ਮੌਜੂਦ ਆ। ਬਾਈ ਨੂੰ ਕਾਲਾ ਦੇ ਨਾਂ ਤੇ ਤੌਰ ਤੇ ਪਿੰਡ ਦੇ ਵਿੱਚ ਜਾਣਿਆ ਜਾਂਦਾ ਵਾ। ਅੱਜ ਆਪਾਂ ਬਾਈ ਦੇ ਕੋਲੋਂ ਬਾਈ ਲਾਰਸ ਟਰੈਕਟਰ ਦੇ ਫਿਲਮਾ ਕੇ ਤੁਹਾਨੂੰ ਵਿਖਾਉਣਾ ਵਾ। ਆਓ ਕਰਦੇ ਆ, ਜਿਹੜੇ ਜਿਹੜੇ ਇਸ ਟਰੈਕਟਰ ਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ, ਉਹ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਬਾਈ ਸੁਖਮੇਲ ਸਿੰਘ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਵੀਰ, ਆਪ ਦੱਸੋ।
ਸਿਹਤਾਂ ਤੇ ਪਰਿਵਾਰ ਐਨ ਠੀਕ ਠਾਕ?
ਸਭ ਠੀਕ ਠਾਕ ਹੈ ਵੀਰ।
ਅੱਛਾ, ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਮਾਂ ਦੇਣ ਦੇ ਲਈ ਜੀ। ਅੱਛਾ ਸੁਖਮੇਲ ਬਾਈ, ਅੱਜ ਆਪਾਂ ਟਰੈਕਟਰ ਦਰਸ਼ਕਾਂ ਦੇ ਰੂਬਰੂ ਕਰਨਾ ਵਾ, ਹਨਾ ਜੀ? ਤੇ ਇਹ ਟਰੈਕਟਰ ਹੈਗਾ ਵਾ ਬਾਈ ਲਾਰਸ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੇ ਬਾਰੇ ਮੈਨੂੰ ਐਂ ਦੱਸਿਓ ਵੀ ਇਹ ਕਿਹੜਾ ਮਾਡਲ ਆ ਜੀ?
ਇਹ ਜੀ 70 ਮਾਡਲ ਹੈ।
70 ਮਾਡਲ ਆ। ਅੱਛਾ, ਇਹ ਫਿਰ ਬਾਈ ਕਦੋਂ ਤੋਂ ਆਪਣੇ ਕੋਲੇ?
ਇਹ ਜੀ ਨਵਾਂ ਹੀ ਲੈ ਕੇ ਆਂਦਾ, ਬਜ਼ੁਰਗਾਂ ਨੇ ਲੈ ਕੇ ਆਂਦਾ ਸੀ।
ਇਹ ਆਪਾਂ ਨਵਾਂ ਹੀ ਲਿਆਂਦਾ ਸੀ ਹੈ।
ਸਾਡੇ ਬਜ਼ੁਰਗ ਹੋਰੀ ਤਿੰਨ ਭਾਈ ਸੀ, ਇੱਕ ਮੱਤੇ ਰਹਿੰਦਾ, ਦੋ ਭਾਈ ਇੱਥੇ ਦੀ, ਇੱਕ ਉਹ ਮਗਰਲੇ ਕੋਠੀਆਂ ਤੇ ਇੱਕ ਆਹ ਸਾਡੇ ਰਹਿ ਗਿਆ।
ਜੀ ਠੀਕ ਆ। ਜੀ ਜੀ, ਪਿਊਸ ਕਰੀ ਦੀ 2 ਮਿੰਟ।
ਚਾਚਾ ਮੱਤੇ ਰਹਿੰਦਾ ਸੀ, ਦੋ ਸਾਡੇ, ਇੱਕ ਮੇਰਾ ਚਾਚਾ ਤੇ ਇੱਕ ਬਾਪੂ ਸਾਡਾ, ਇਹ ਦੋਵਾਂ ਦੇ ਇੱਥੇ ਆ ਗਿਆ ਭੈਰੋ ਪੱਟੀ।
ਜੀ ਠੀਕ ਹੈ ਜੀ।
ਉਦੋਂ ਜਦੋਂ ਉਹਨਾਂ ਨੇ ਆਪਸ ਵਿੱਚ ਸਾਡਾ ਬਟਵਾਰਾ ਹੋਇਆ, ਉਦੋਂ ਸਾਡੇ ਬਜ਼ੁਰਗਾਂ ਨੂੰ ਵੰਡਿਆ ਆ ਗਿਆ ਇਹ ਬਾਈਲਰਸ।
ਜੀ ਜੀ, ਇਹ ਬਾਈ ਲਾਰਸ। ਜੀ
ਬਾਕੀ ਟਰੈਕਟਰ ਦੂਸਰੇ ਸੀ, ਉਹ ਦੂਸਰੇ ਤਾਏ ਨੂੰ ਆ ਗਿਆ, ਕੋਈ ਚਾਚੇ ਨੂੰ ਆ ਗਿਆ, ਮੱਤੇ ਵਾਲੇ ਨੂੰ।
ਜੀ ਜੀ ਜੀ
ਉਸ ਤੋਂ ਬਾਅਦ ਹੁਣ ਅਸੀਂ ਕਾ ਪੰਜ ਭਾਈ ਆ।
ਜੀ
ਜਦੋਂ ਅਸੀਂ ਆਪਸ ਵਿੱਚ ਅੱਡ ਹੋਏ, ਉਦੋਂ ਜ਼ਮੀਨ ਨਾਲ ਕੋਠੀ ਨਾਲ ਤੇ ਉਦੋਂ ਮੈਨੂੰ ਵੰਡਿਆ ਆ ਗਿਆ।
ਜੀ ਜੀ, ਉਦੋਂ ਤੁਹਾਡੇ ਹਿੱਸੇ ਆ ਗਿਆ।
ਹੁਣ ਮੇਰੇ ਹਿੱਸੇ ਆ ਗਿਆ ਜੀ।
ਜੀ ਜੀ ਜੀ। ਅੱਛਾ, 70 ਮਾਡਲ ਆ ਹੈ।
70 ਮਾਡਲ ਆ ਜੀ, ਬਿਲਕੁਲ ਰੀਨ ਨਾਲ ਹੈ, ਆਮ ਲੈ ਆਮ ਰੇਡੀਏਟਰ ਰੀਨ ਨਾਲ ਹੈ, ਕੋਈ ਗਰਮ ਨਹੀਂ ਹੁੰਦਾ, ਕੁਛ ਸਭ ਕੁਛ ਆਮ ਵੇਖਣ ਨੂੰ ਰੀਨਾ ਰੰਗ ਹੈ।
ਜੀ, ਫਿਰ ਆ 55 ਸਾਲ 60 ਹੋ ਗਏ ਇਹਨੂੰ ਆਏ ਨੂੰ, ਹਨਾ ਜੀ? ਜੀ ਜੀ
ਆ ਇਕੱਲਾ ਬੈਂਪਰ ਉੱਤੇ ਉਤਰਿਆ ਨਹੀਂ ਜਾਂਦਾ ਸੀ, ਚੜ੍ਹਤਾ ਬੰਦਾ ਜਾਂਦਾ ਸੀ।
ਜੀ ਜੀ।
ਇਹ ਜੌਂਡੀਅਰ ਦਾ ਸੀ ਲਵਾਇਆ ਸੀ ਲਿਆ ਕੇ।
ਇਹ ਆਹ ਕੱਲਾ ਇੱਧਰਲਾ ਹੈ ਜੀ।
ਹਾਂਜੀ, ਬੈਂਪਰ
ਅੱਛਾ, ਇਹਦੇ ਵਿੱਚ ਮੰਨ ਲਾ ਵੀ ਜਿਹੜੇ ਇਹਦੇ ਪੱਖਪਾਤ ਹੁੰਦੇ ਵੀ ਜਿਵੇਂ ਤੁਸੀਂ ਚਲਾਉਣੇ ਹੁਣ ਆ, ਜਿਵੇਂ ਸਟੀਅਰਿੰਗ ਡਬਲ ਦਿੱਤਾ, ਪ੍ਰੈਸ਼ਰ ਤੇ ਕਟਾਇਆ ਹੈ?
ਨਹੀਂ, ਪ੍ਰੈਸ਼ਰ ਤੇ ਨਹੀਂ ਹੈ, ਦੂਜਾ ਹੈ ਪ੍ਰੈਸ਼ਰ ਵਰਗਾ ਹੀ ਹੈ।
ਇਹ ਪ੍ਰੈਸ਼ਰ ਵਰਗਾ ਹੀ ਆ ਵੀ ਇਹ ਮੰਨ ਲਾ ਡਬਲ ਦਿੱਤੀ ਹੋਈ ਆ, ਹਨਾ ਜੀ?
ਹਾਂਜੀ ਹਾਂਜੀ,
ਹੂੰ ਹੂੰ। ਤੇ ਅੱਛਾ, ਸੈਲਫ ਸਟਾਰਟ ਹੀ ਆ ਫਿਰ ਬਾਈ?
ਸੈਲਫ ਸਟਾਰਟ ਜੀ।
ਠੀਕ ਆ ਬਾਈ, ਠੀਕ ਆ। ਵੇਖ ਲਓ ਵੀ ਮਿੱਤਰੋ, ਟਾਇਰ ਟੂਰ ਫਿਰ ਨਵੇਂ ਪਵਾਏ ਹੋਏ ਆ।
ਟਾਇਰ ਹੁਣ ਪਿੱਛੇ ਜੇ ਪਵਾਏ ਆ ਉਦੋਂ 50 ਸਾਰਾ ਫੁੱਲ ਚੱਲਦਾ ਆ।
ਠੀਕ ਆ ਜੀ। ਅੱਛਾ, ਫਿਰ ਵਾਹੀ ਵੂਈ ਕਰਦੇ ਇਹਦੇ ਨਾਲ ਹੀ? ਅੱਛਾ, ਫੁੱਲ ਚੱਲਦਾ
ਮੇਰੇ ਕੋਲ ਦੋ ਟਰੈਕਟਰ, ਇੱਕ ਜੌਂਡੀਅਰ 52 4 ਆਵੇ ਖੜਾ ਤੇ ਇੱਕ ਇਹ ਹੈ।
ਜੀ, ਇੱਕ ਇਹ।
ਇੱਕ ਮੈਸੀ ਸੀ, ਉਹ ਸ਼ੌਂਕ ਨਾਲ ਰੱਖਿਆ, ਉਹ ਮੈਂ ਵੇਚਤਾ ਸੀ, ਉਹਦੀ ਵੀਡੀਓ ਕਰਾ ਪਾਈ ਸੀ।
ਠੀਕ ਆ ਬਾਈ, ਉਹ ਵੀ ਵੇਚਤਾ। ਠੀਕ ਹੈ, ਠੀਕ ਹੈ ਜੀ। ਅੱਛਾ ਬਾਈ, ਫਿਰ ਇਹ ਇਹਦੀ ਜਿਹੜੇ ਮੰਨ ਲਓ ਜਿਵੇਂ ਗੇਅਰ ਕਿੰਨੇ ਹੁੰਦੇ ਆ ਬਾਈ?
ਉਹ ਦੂਜੇ ਟਰੈਕਟਰ ਆਏ ਨੇ ਪੰਜਵਾਂ ਟਾਪ, ਛੇਵਾਂ ਬੈਕ, ਇਹਦੇ ਹਾਈ ਲੋ ਇੱਕ ਚ ਹੀ ਹੈ।
ਛੇਵਾਂ ਹਾਈ ਲੋ ਇੱਕ ਦੇ ਵਿੱਚ ਜੀ।
ਦੂਜੇ ਟਰੈਕਟਰ ਦੇ ਵੱਖਰਾ ਹੁੰਦਾ ਨਾ, ਇਹਦੇ ਇੱਕ ਚ ਹੀ ਹੈ।
ਜੀ, ਇੱਕ ਚ ਹੀ ਹੈ। ਠੀਕ ਹੈ। ਅੱਛਾ, ਇੱਕ ਗੱਲ ਹੋਰ ਆ ਬਾਈ, ਜਿਵੇਂ ਮੰਨ ਲਾ ਸਟਾਰਟਿੰਗ ਸਟੂਟਿੰਗ ਮੈਂ ਵੇਖਿਆ ਤੁਸੀਂ 2 ਮਹੀਨਿਆਂ ਬਾਅਦ ਚਲਾਇਆ ਅੱਜ, ਹਨਾ ਇਹ?
ਹਾਂਜੀ, ਇਹ ਤਾਂ ਹੀ ਉੱਡਦਾ ਜੀ।
ਤੇ ਬੜਕ ਮਾਰ ਕੇ ਉੱਠਿਆ ਹੈ। ਹੂੰ।
ਦੇਖ ਸਕਦੇ ਹੋ ਮਿੱਤਰੋ, ਬਾਈ ਲਾਰਸ ਆ ਹੈ
ਇਹਦੀ ਨਵੀਆਂ ਬੈਟਰੀਆਂ ਉਹ ਇੱਕ ਨਾਲ ਸਟਾਰਟ ਹੋ ਜਾਂਦਾ, ਪਹਿਲਾਂ ਦੋ ਆਉਂਦੀਆਂ ਸੀ ਤੇ ਮੇਰੀਆਂ ਦੋ ਧਰਾਈਆਂ ਵੀ ਆ, ਮੈਂ ਦੋ ਸੋਹਣੀਆਂ ਲੱਗਦੀਆਂ।
ਜੀ। ਠੀਕ, ਨਾਲੇ ਦੋ ਸੋਹਣੀਆਂ ਲੱਗਦੀਆਂ, ਦੋ ਬੈਟਰੀਆਂ ਅੰਦਰ ਰਖਾਈਆਂ ਵੀ।
ਹਾਂਜੀ ਹਾਂਜੀ, ਇਹ ਕਾਰਨ ਪਤਾ ਕੀ ਹੈ ਜੀ, ਕੋਈ ਵੇਖਣ ਵਾਲਾ ਆ ਗਿਆ ਕਿਤੇ, ਕੋਈ ਆ ਗਿਆ ਕਿਤੇ, ਕੋਈ ਆ ਗਿਆ।
ਹਾਂਜੀ, ਫਿਲਮਾਂ ਫੁਲਮਾਂ ਵਿੱਚ ਵੀ ਲੈ ਗਏ ਹੋਣੇ ਇਹਨੂੰ
ਕਹਿੰਦੇ ਬਹੁਤ ਕਹਿੰਦੇ ਆ, ਕਹਿ ਦਿੰਦੇ ਆਮ ਹੀ ਵੀ ਬੰਦੇ ਵੇਖਣ ਵਾਲੇ ਆਉਂਦੇ ਕਈ ਵਾਰੀ, ਤੇ ਮੁੜ ਕੇ ਟਰੈਕਟਰ ਸਟਾਰਟ ਨਾ ਹੋਵੇ, ਕਹਿੰਦਾ ਟਰੈਕਟਰ ਰੱਖਿਆ ਸਟਾਰਟ ਨਹੀਂ ਹੁੰਦਾ।
ਜੀ। ਜੀ, ਸਟਾਰਟ ਨਹੀਂ ਹੁੰਦਾ, ਬਹੁਤ ਆਉਂਦੇ ਹੁਣ ਇਹਨੂੰ ਵੇਖਣ ਹਨਾ ਆਪਾਂ।
ਸਾਡਾ ਅੰਦਰ ਤਿਆਰ ਇਹਨੂੰ ਵੇਖਣ ਵਾਲੇ ਬਹੁਤ ਆਉਂਦੇ ਆ ਵੀ ਸਾਡੇ ਕੋਈ ਆਪਦੇ ਘਰਾਂ 'ਚ ਫੰਕਸ਼ਨ ਹੋਵੇ, ਫੰਕਸ਼ਨ ਜਦੋਂ ਸਮਾਪਤੀ ਹੋ ਜਾਂਦੀ ਉਦੋਂ ਬਾਅਦ ਇੱਥੇ ਹੁੰਦੇ ਸਾਰੇ ਟਰੈਕਟਰ।
ਹਾਂਜੀ, ਇੱਥੇ ਸਾਰੇ ਟਰੈਕਟਰ ਕੋਲੇ। ਹਾਂਜੀ ਜੀ ਜੀ ਜੀ।
ਹਾਂਜੀ, ਉਦੋਂ ਪਹਿਲਾਂ ਤਿਆਰ ਕਰਨਾ ਪੈਂਦਾ।
ਆਇਆ ਸਲੈਂਸਰ ਸਲੂੰਸਰ ਸਾਰਾ ਕੁਝ ਇਹਦਾ ਰੀਜਨਲ ਹੀ ਹੈ।
ਸਾਰਾ ਰੀਨ ਨਾਲ, ਛਤਰੀ ਦਾ ਲੀੜਾ ਕੱਲਾ ਬਦਲਿਆ, ਸ਼ੀਸ਼ਾ ਰੀਨ ਨਾਲ ਹੈ, ਸਾਰਾ ਰੀਨ ਨਾਲ।
ਕੀ ਬਾਤ ਹੈ ਜੀ, ਸਾਰਾ ਰੀਜਨਲ ਹੀ ਹੈ ਹਨਾ ਜੀ। ਅੱਛਾ ਬਈ, ਇੱਕ ਗੱਲ ਹੋਰ ਆ ਫਿਰ, ਇਹ ਮੰਨ ਲਾ ਜਿਵੇਂ ਹੁਣ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਇੱਕ ਵਾਰੀ ਤੁਸੀਂ ਕਹਿੰਦੇ ਆ, ਉਦੋਂ ਇਹਦੇ ਕਿੰਨੇ ਪੈਸੇ ਲੱਗ ਗਏ ਸੀ, ਇਹਦੀ ਕਿੰਨੀਆਂ ਆਫਰ ਆ ਗਈਆਂ?
ਉਹ ਤਾਂ ਪਿੱਛੇ ਮੇਰੇ ਕੋਲ ਆਏ ਸੀ ਇੱਥੇ ਬੰਦੇ, ਉਹਨਾਂ ਨੇ ਕੋਈ ਠੱਲਣਾ ਸੀਗਾ ਪਹਿਲਾਂ, ਕੇਰਾਂ ਦਾ 18 ਲੱਖ ਰੁਪਈਆ ਕਹਿੰਦੇ ਸੀ, ਕੇਰਾਂ ਉਹਨਾਂ ਨੇ ਆਂਦੇ ਸੀ 20 ਲੱਖ ਰੁਪਈਆ ਲੈ ਲਓ, ਪਿੱਛੇ ਜੇ ਆਏ ਸੀ।
ਜੀ ਜੀ, ਤੇ 20 ਲੱਖ ਰੁਪਈਆ ਤੇ ਕਹਿੰਦਾ ਲਾ ਕੇ ਚੁੱਕਿਆ।
ਹਾਂ ਹਾਂਜੀ
ਇਹ ਇੱਕ ਬਿੰਨੂ ਢਿੱਲੋਂ ਦੀ ਫਿਲਮ ਵਾਲਾ ਸੀਨ ਚੇਤੇ ਆ ਗਿਆ ਹਨਾ ਦੀਪ, ਉਹ ਬਿੰਨੂ ਢਿੱਲੋਂ ਦੀ ਫਿਲਮ ਦੇ ਵਿੱਚ ਬਾਈ ਲਾਰਸ ਵਿਕਾਉਂਦਾ ਹੁੰਦਾ ਨਾ, ਫਿਲਮ ਦਾ ਨਾਂ ਹੀ ਬਾਈ ਲਾਰਸ ਨਾ।
ਹਾਂਜੀ ਹਾਂਜੀ,
ਹਾਂ, ਬਾਈ ਲਾਰਸ ਫਿਲਮ ਆਉਂਦੀ ਹਨਾ। ਲੈ ਮਿੱਤਰ, ਕਿਆ ਬਾਤ ਆ, ਮੈਂ ਲੰਮੇ ਸਮੇਂ ਬਾਅਦ, ਬਹੁਤ ਚਿਰ ਬਾਅਦ ਅੱਜ ਇਹਦੇ ਦਰਸ਼ਨ ਕਰ ਰਿਹਾ ਇਹਦਾ ਹੈ ਜੀ।
ਇਹਦੇ ਰੇਡੀਏਟਰ ਜਮਾਂ ਬਿਲਕੁਲ ਸਹੀ ਹੈ। ਹਾਂਜੀ
ਕਿਆ ਬਾਤ ਆ ਜੀ ਸਾਰਾ। ਅੱਛਾ ਬਾਈ ਸੁਖਮੇਲ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਕ ਪੁਰਾਣੀ ਚੀਜ਼, ਇੱਕ ਪੁਰਾਣੇ ਵਿਰਸੇ ਦਾ, ਇੱਕ ਆਪਦੇ ਦਾਦਿਆਂ ਪੜਦਾਦਿਆਂ ਦੀ ਚੀਜ਼ ਨੂੰ ਸਾਂਭ ਕੇ ਰੱਖਿਆ ਹੋਇਆ ਹੈ ਨਾ ਜੀ।
ਹਾਂਜੀ ਹਾਂਜੀ,
ਇਸ ਚੀਜ਼ ਦੇ ਲਈ ਮੈਂ ਤੁਹਾਡਾ ਦਿਲੋਂ ਦਿਲੋਂ ਧੰਨਵਾਦ ਕਰਦਾ। ਤੇ ਇਹ ਜ਼ਿੰਦਗੀ ਦੇ ਵਿੱਚ ਭਾਵੇਂ ਦੀ ਕਰੋੜਾਂ ਰੁਪਈਆ ਲੱਗ ਜੇ, ਦਿਆ ਜੇ ਵੀ ਨਾ ਇਹਦਾ ਇਹ।
ਹੈ ਹੀ ਬਹੁਤ ਚੰਗਾ ਜੀ,
ਹਾਂ, ਚੀਜ਼ ਗਵਾਉਣ ਵਾਲੀ ਨਹੀਂ, ਕਿਉਂਕਿ ਵੇਚ ਤਾਂ ਦੇਵਾਂਗੇ ਪਰ ਮਿਲਣਾ ਨਹੀਂ ਬਾਅਦ ਚ ਹੈ ਨਾ ਜੀ।
ਇਹ ਨਹੀਂ ਮਿਲਦਾ, ਜਿਹੜੇ ਬੰਦਿਆਂ ਨੇ ਵੇਚਿਆ ਪਛਤਾਉਂਦੇ ਆ।
ਹਾਂ, ਮਿਲਣੀ ਨਹੀਂ। ਹਾਂ ਜੀ, ਤੇ ਬਾਈ ਸੁਖਮੇਲ ਬਾਈ ਆਪਣਾ ਇੱਕ ਵਾਰੀ ਦਰਸ਼ਕ ਵੀਰਾਂ ਨਾਲ ਨੰਬਰ ਸਾਂਝਾ ਜ਼ਰੂਰ ਕਰ ਦਈਏ
98144 85728, 98144 85728।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਮਿੱਤਰੋ।
ਹੁਣ ਸਾਡੇ ਪਹਿਲਾਂ ਜਦੋਂ ਸਾਡੇ ਬਜ਼ੁਰਗ ਹੋਰੀ ਤਿੰਨ ਭਾਈ ਇਕੱਠੇ ਹੁੰਦੇ ਸੀ, ਤੇ ਸਰਦਾਰ ਗੋਬਿੰਦਰ ਸਿੰਘ ਤੇ ਸਰਦਾਰ ਜੋਗਿੰਦਰ ਸਿੰਘ, ਸਰਦਾਰ ਮੇਜਰ ਸਿੰਘ, ਉਦੋਂ ਇਹ ਬਾਈਲਰਸ ਇਕੱਲਾ ਹੁੰਦਾ ਸੀ।
ਤੇ ਜੀ ਜੀ, ਬਾਈ ਲਾਰਸ ਇਕੱਲਾ ਸਾਂਭਦਾ ਸੀ,
ਅੱਜ ਸਾਡੇ ਕੋਲੇ ਘੱਟ ਤੋਂ ਘੱਟ 40 ਟਰੈਕਟਰ ਆ ਸਾਡੇ ਸਾਰੇ, ਸਾਡੇ ਤਿੰਨਾਂ ਬਜ਼ੁਰਗਾਂ ਕੋਲੇ।
40 ਟਰੈਕਟਰ ਜੀ। ਜੀ, ਤੇ ਅੱਜ ਵੀ
ਚੜ੍ਹਦੇ ਤੋਂ ਚੜ੍ਹਦੇ ਟਰੈਕਟਰ ਹੈ, ਆਮ ਟਰੈਕਟਰ ਨਹੀਂ, ਵੱਡੇ ਤੋਂ ਵੱਡਾ।
ਹਾਂ ਜੀ ਵੱਡੇ ਤੋਂ ਵੱਡੇ ਆ। ਹਾਂ ਜੀ, ਤੇ ਪਰ ਚੜਾਈ ਜਾਂਦੀ ਜ਼ਿਆਦੀ ਜੀ ਹਨਾ ਜੀ।
ਹਾਂ, ਇਹ ਆਪਦੀ ਥਾਂ ਹੈ। ਹਾਂਜੀ ਹਾਂਜੀ
ਜਾਣਦੇ ਇਹਨੂੰ ਮਤਲਬ ਜਿੱਥੇ ਉਹ ਤਾਸ ਫਿਰਦੇ ਹੋਣਗੇ, ਲੱਗ ਹੀ ਫਿਰਦਾ ਹੋਵੇ ਮੈਨੂੰ ਵੇਖਣ।
ਹਾਂਜੀ, ਆ ਸਾਡੇ ਮਗਰਲੇ ਘਰ ਵੀ ਸਾਡੇ ਆ, ਇਹਨਾਂ ਕੋਲੇ ਤਾਂ ਵੱਡੇ ਤੋਂ ਵੱਡੇ, ਇਹਨਾਂ ਕੋਲੇ ਸਾਡੇ ਮੱਤੇ ਆ।
ਹਾਂਜੀ ਜੀ
ਸਾਡਾ ਚਾਚਾ ਮੇਜਰ ਸਿੰਘ, ਉਹਦੇ ਸਾਡੇ ਦੋ ਭਾਈ ਆ, ਉਹਨਾਂ ਕੋਲੇ ਵੱਡੇ ਤੋਂ ਵੱਡੇ ਉਹਨਾਂ ਕੋਲੇ।
ਜੀ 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 ਜੀ, ਕੀ ਬਾਤ ਹੈ। ਤੇ ਲੈ ਵੀ ਹਾਂ ਸਰ,
ਇਹ ਚੀਜ਼ ਹੀ ਸੁਲੱਖਣੀ ਹੈ। ਪਹਿਲਾਂ ਸਾਰਾ ਵਾਹਣੇ 150 ਕਿੱਲੇ ਵਾਹਣੇ ਬਾਈਲਰਸ ਕੱਲਾ ਵਾਹੁੰਦਾ ਹੁੰਦਾ ਸੀ।
ਇਕੱਲਾ ਵਾਹੁੰਦਾ ਸੀਗਾ ਜੀ। ਤੇ ਉਹ ਕਹਿੰਦੇ ਹੁੰਦੇ ਨੇ ਲੱਖਾਂ ਆ ਗਏ ਲੱਖਾਂ ਤੁਰ ਜਾਣੇ, ਰਹੀ ਨਾ ਪੈਸੇ ਪਹਿਚਾਣ। ਲੈ ਮਿੱਤਰੋ, ਜਿਹੜੇ ਹੋਣਗੇ ਬਾਈ ਲਾਰਸ ਨੂੰ ਜਾਣਦੇ, ਉਹੀ ਇਹਦੀ ਕਦਰ ਕਰਨਗੇ।
ਹੁਣ ਟਰੈਕਟਰ ਤਾਂ ਮਿਲ ਜਾਂਦੇ, ਟਰੈਕਟਰ ਵੇਖਣ ਨੂੰ ਕਹਿੰਦੇ ਬਾਈਲਰਸ ਖੜੇ ਆ, ਐਂ ਟਰੈਕਟਰ ਨਹੀਂ ਮਿਲਦਾ।
ਹਾਂ, ਪਰ ਸਾਹ ਬਹੁਤ ਸਾਂਭ ਕੇ ਬਹੁਤ ਰੱਖਿਆ ਬਾਈ। ਇਸ ਗੱਲ ਦੇ ਲਈ ਨਾ ਵਾਕਈ ਬਾਈ ਦਾ ਦਿਲੋਂ ਧੰਨਵਾਦ ਆ ਵੀ ਭੋਰਾ ਵੀ ਤੁਹਾਨੂੰ ਕਿਤੋਂ ਇਹ ਰੀਜਨਲ ਪੇਂਟ ਦੇ ਵਿੱਚ ਰੀਜਨਲ ਸਾਰਾ ਕੁਝ ਓਕੇ ਦੀ ਰਿਪੋਰਟ ਆ ਕੱਲਾ ਵੀ ਹਰ ਪੱਖ ਤੋਂ ਇੱਕ ਵੀ ਅਜਿਹੀ ਚੀਜ਼ ਨਹੀਂ ਮਿਲਣੀ ਤੁਹਾਨੂੰ।
ਰੀਨਲ ਪੇਂਟ ਚ ਜਿਹੜਾ ਪੈਰਦਾਨ ਲਵਾਇਆ ਸੀ, ਰੰਗ ਨਹੀਂ ਕਰਾਇਆ, ਉਹ ਰੀਜਨਲ ਪੈਰਦਾਨ ਵਿੱਚ ਉਵੇਂ ਖੜਾ, ਉਹ ਖੋਲਿਆ ਨਹੀਂ ਮੈਂ, ਉਹ ਵਿੱਚ ਪਹਿਲਾਂ ਰੀਜਨਲ ਉਹ ਲੱਗਾ ਸੀ ਉਹਦੇ, ਉਹ ਤਾਂ ਬੰਦਾ ਚੜ੍ਹਦਾ ਜਾਂਦਾ ਸੀ, ਉਤਰਿਆ ਨਹੀਂ ਜਾਂਦੇ, ਪੈਰ ਨਹੀਂ ਟਿਕਦੇ, ਗੋਡਾ ਦੁਖਣ ਲੱਗ ਜਾਂਦੇ।
ਹਾਂ ਨਾ ਖੋਲਿਆ ਨਹੀਂ। ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ।
ਉਹ ਵਿੱਚ ਉਹ ਵਿਚਾਲੇ ਰੀਜਨਲ ਪੈਰਦਾਨ ਹੈ।
ਗੋਡਾ ਤੋਂ ਫਿਰ ਹੁਣ ਇਹ ਜੌਂਡੀਅਰ ਦਾ, ਇਹ ਜੌਂਡੀਅਰ ਦਾ ਕੱਲਾ ਪੈਰ ਰੱਖਣ ਵਾਲਾ ਲਵਾਇਆ ਹਨਾ ਬਾਈ, ਉਹ ਵੀ ਰੰਗ ਨਹੀਂ ਕੀਤਾ ਤੁਸੀਂ ਹਨਾ?
ਹਾਂਜੀ, ਉਹ ਵਿੱਚ ਰੀਨ ਆ ਰੰਗ ਕੀਤਾ ਨਹੀਂ ਜੀ।
ਹੁਣ ਤੁਸੀਂ ਆਖਿਆ ਵੀ ਨਹੀਂ ਇਹ ਚੀਜ਼ ਪਤਾ ਲੱਗ ਜੂਗੀ। ਕਿਆ ਕਿਆ ਬਾਤ ਆ। ਤੇ ਬਹੁਤ ਬਹੁਤ ਧੰਨਵਾਦ ਜੀ।
ਜਿਹੜਾ ਮੈਟ ਹੈ, ਮੈਟ ਰੀਨ ਨਾਲ ਹੈ, ਤਾਂ ਉੱਪਰ ਮੈਟ ਪਿਆ ਨਾ ਜਿਹੜਾ ਪੈਰਦਾਨ ਤੇ, ਮੈਟ ਰੀਨ ਨਾਲ ਹੈ।
ਜੀ, ਪੈਰ ਮਤਲਬ ਇਹ ਫਿਰ ਬਾਈ ਅੰਦਰ ਹੀ ਖਿਲਾਰਦੇ ਨੇ ਤੇ ਅੰਦਰੋਂ ਹੀ ਬਾਹਰ ਕੱਢਣਾ ਹਨਾ
ਮੇਰੇ ਕੋਲ ਬਠਿੰਡੇ ਅੰਦਰੋਂ ਚੱਲਦਾ ਸਾਰਾ। ਹੁਣ ਆਲੂ ਨੂੰ ਸੀਜ਼ਨ ਚੱਲੂਗਾ, ਵਾਹੀ ਦਾ ਸੀਜ਼ਨ ਹੈ, ਝੋਨੇ ਦਾ ਸੀਜ਼ਨ ਹੈ, ਵੀ ਕਿਤੇ ਲੋੜ ਪਵੇ ਟਰਾਲੇ ਟਰੋਲੇ ਖੁੱਭ ਜਾਣ, ਮਸ਼ੀਨ ਖੁੱਭ ਜੇ, ਕੋਈ ਆਮ ਲੈ ਕੇ ਜਾਂਦੇ ਉਦੋਂ ਉਦੋਂ ਚੱਲਦਾ।
ਆਲੂਆਂ ਜੀ। ਜੀ ਜੀ, ਉਦੋਂ ਕੱਢ ਲਓ, ਉਦੋਂ ਨਾ ਨਹੀਂ ਕਰਦਾ ਹੋਣਾ ਤਾਂ ਨਾ ਇਹ।
ਉਦੋਂ ਇਹ ਬਹੁਤ ਘੱਟ ਵੀਰੇ ਕੰਮ ਕਰਦਾ ਹੈ ਹੀ ਸੁਲੱਖਣਾ ਜੀ, ਵੇਖ ਕੇ ਮਨ ਖੁਸ਼ ਹੋ ਜਾਂਦਾ।
ਹੂੰ ਹੂੰ ਸਹੀ ਗੱਲ ਆ ਜੀ। ਤੇ ਬਾਕੀ ਤੁਹਾਡੇ ਲਈ ਤਾਂ ਉਂਝ ਵੀ ਵਡਭਾਗਾ ਜਿਹਨੇ ਇੰਨਾ ਨਾਮ ਬਣਾਤਾ ਹਨਾ ਇਲਾਕੇ ਦੇ ਵਿੱਚ, ਏਰੀਏ ਦੇ ਵਿੱਚ ਵੀ ਬਾਈ ਲਾਰਸ ਫਲਾਣੇ ਕੋਲੇ ਆ ਜੀ।
ਹਾਂਜੀ ਹਾਂਜੀ, ਇਲਾਕੇ ਨਾਂ ਜੀ। ਹਾਂਜੀ ਹਾਂਜੀ,
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਸੁਖਮੇਲ ਜੀ ਜਾਣਕਾਰੀ ਦੇਣ ਦੇ ਲਈ, ਸ਼ੁਕਰੀਆ।
ਸ਼ੁਕਰੀਆ।